ਪਿਆਰੇ ਸਾਥੀਓ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਅੱਜ ਇੱਕ ਹੋਰ ਨਵੇਂ ਬਾਇਓਗ੍ਰਾਫੀ ਵੀਡੀਓ ਦੇ ਵਿੱਚ। ਅੱਜ ਮੈਂ ਡਾਕਟਰ ਮਨਮੋਹਨ ਸਿੰਘ ਜੀ ਦੇ ਜੀਵਨ ਦੇ ਬਾਰੇ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗਾ। ਉਹਨਾਂ ਦੇ ਬਚਪਨ, ਜਵਾਨੀ, education, political career, education career, ਸਾਰੀਆਂ ਗੱਲਾਂ ਇਹਦੇ 'ਚ ਡਿਸਕਸ ਕਰਾਂਗਾ। ਕੁਛ ਐਸੇ ਅਣਕਹੇ ਤੱਥ ਜੋ ਉਹਨਾਂ ਦੇ ਬਾਰੇ ਨਹੀਂ ਬਿਆਨ ਕੀਤੇ ਗਏ, ਕੋਸ਼ਿਸ਼ ਕਰਾਂਗੇ ਇਸ ਵੀਡੀਓ ਦੇ ਰਾਹੀਂ ਦੱਸਣ ਦੀ। ਡਾਕਟਰ ਮਨਮੋਹਨ ਸਿੰਘ ਜੀ ਇੱਕ ਉੱਘੇ ਅਰਥ ਸ਼ਾਸਤਰੀ ਹੋਏ, ਜਿਨ੍ਹਾਂ ਦਾ ਜਨਮ ਛੱਬੀ ਸਤੰਬਰ ਉੱਨੀ ਸੌ ਬੱਤੀ ਨੂੰ ਪੰਜਾਬ ਗਾਹ ਪਿੰਡ, ਜੋ ਹੁਣ ਪਾਕਿਸਤਾਨ ਹੈ, ਉਹਦੇ ਵਿੱਚ ਹੋਇਆ ਸੀ ਅਤੇ ਉੱਨੀ ਸੌ ਸੰਤਾਲੀ ਦੀ ਵੰਡ ਦੇ ਪ ਬਾਅਦ ਇਹ ਅੰਮ੍ਰਿਤਸਰ ਆ ਕੇ ਸੈਟਲ ਹੋ ਜਾਂਦੇ ਆ। ਇਹਨਾਂ ਦੇ ਪਿਤਾ ਜੀ ਗੁਰਮੁਖ ਸਿੰਘ, ਮਾਤਾ ਅੰਮ੍ਰਿਤ ਕੌਰ। ਇਹਨਾਂ ਦੀ ਵਾਈਫ ਗੁਰਸ਼ਰਨ ਕੌਰ, ਜਿਨ੍ਹਾਂ ਨਾਲ ਇਹਨਾਂ ਦਾ ਵਿਆਹ ਉੱਨੀ ਸੌ ਅਠਵੰਜਾ ਦੇ ਵਿੱਚ ਹੋਇਆ। ਇਹਨਾਂ ਦੇ ਤਿੰਨ ਬੱਚੇ ਹਨ। ਅਤੇ ਗੱਲ ਕਰਾਂ ਇਹਨਾਂ ਦੇ ਐਜੂਕੇਸ਼ਨ ਦੇ ਬਾਰੇ, ਡਾਕਟਰ ਮਨਮੋਹਨ ਸਿੰਘ ਜੀ ਨੇ ਆਪਣੀ ਜਿਹੜੀ ਪ੍ਰਾਇਮਰੀ ਐਜੂਕੇਸ਼ਨ ਉਹ ਖਾਲਸਾ ਹਾਈ ਸਕੂਲ ਪਿਸ਼ਾਵਰ, ਪਾਕਿਸਤਾਨ ਤੋਂ ਕੀਤੀ ਉੱਨੀ ਸੌ ਚੁਤਾਲੀ 'ਚ। ਇੰਟਰਮੀਡੀਏਟ ਜੋ ਹੈ ਉਹ ਇਹਨਾਂ ਨੇ ਹਿੰਦੂ ਕਾਲਜ ਅੰਮ੍ਰਿਤਸਰ ਤੋਂ ਉੱਨੀ ਸੌ ਛਿਆਲੀ 'ਚ ਕੰਪਲੀਟ ਕੀਤੀ। ਬੈਚਲਰ ਦੀ ਡਿਗਰੀ ਹਿੰਦੂ ਕਾਲਜ ਅੰਮ੍ਰਿਤਸਰ ਤੋਂ ਉੱਨੀ ਸੌ ਅਠਤਾਲੀ 'ਚ ਲਈ। ਮਾਸਟਰ ਦੀ ਡਿਗਰੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਉੱਨੀ ਸੌ ਪੰਜਾਹ ਦੇ ਵਿੱਚ ਹਾਸਲ ਕੀਤੀ। ਪੀ ਐਚ ਡੀ ਇਕਨੋਮਿਕਸ ਦੇ ਵਿੱਚ ਯੂਨੀਵਰਸਿਟੀ ਆਫ ਕੈਂਬਰਿਜ ਯੂਕੇ ਦੇ ਵਿੱਚ ਇਹਨਾਂ ਨੇ ਉੱਨੀ ਸੌ ਸਤਵੰਜਾ ਦੇ ਵਿੱਚ ਕੀਤੀ ਅਤੇ ਉਹਦੇ ਬਾਅਦ ਯੂਨੀਵਰਸਿਟੀ ਆਫ ਆਕਸਫੋਰਡ ਦੇ ਵਿੱਚ ਫਰਦਰ ਇਹਨਾਂ ਨੇ ਹੋਰ ਸਟੱਡੀ ਕੀਤੀ। ਨਾਲ ਹੀ ਗੱਲ ਕਰਾਂ L L D honoris causa University of Alberta Canada ਦੇ ਵਿੱਚ ਉੱਨੀ ਸੌ ਸਤਾਨਵੇਂ 'ਚ ਕੀਤੀ। ਸੋ ਇਕਨੋਮਿਕਸ ਦੇ ਯਾਨੀ ਮਾਹਰ ਵਿਅਕਤੀ ਪੂਰੇ ਵਰਲਡ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਨੇ। ਅੱਜ ਵੀ ਇਹਨਾਂ ਦੇ ਜੋ ਬੁੱਕਸ ਨੇ, ਇਹਨਾਂ ਦੀ ਰਿਸਰਚ ਹੈ, ਉਹ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਜਾਂਦੀ ਹੈ। ਕੈਰੀਅਰ ਦੀ ਗੱਲ ਕਰਾਂ, ਡਾਕਟਰ ਮਨਮੋਹਨ ਸਿੰਘ ਜੀ ਨੇ ਆਪਣਾ career as a lecturer Punjab University Chandigarh ਦੇ ਵਿੱਚ ਉੱਨੀ ਸੌ ਸਤਵੰਜਾ ਤੋਂ ਉੱਨੀ ਸੌ ਉਣਾਹਠ ਤੱਕ ਨਿਭਾਇਆ। ਉਸ ਦੌਰ ਦੇ ਵਿੱਚ ਜਿਹੜਾ ਭਾਰਤ ਹੈ ਕਾਫੀ ਤੰਗੀ ਦੇ ਦੌਰ ਤੋਂ ਗੁਜ਼ਰ ਰਿਹਾ ਸੀ, ਇਕਨੋਮਿਕਲ ਕ੍ਰਾਈਸਿਸ ਸੀ। ਪੰਜਾਬ ਯੂਨੀਵਰਸਿਟੀ ਦੇ ਵਿੱਚ ਰੀਡਰ ਦਾ ਵੀ ਕੰਮ ਕੀਤਾ ਉੱਨੀ ਸੌ ਉਣਾਹਠ ਤੋਂ ਉੱਨੀ ਸੌ ਤਰੇਂਹਠ ਦੇ ਵਿੱਚ। ਫਿਰ ਪ੍ਰੋਫੈਸਰ ਬਣੇ ਉੱਨੀ ਸੌ ਤਰੇਂਹਠ ਤੋਂ ਉੱਨੀ ਸੌ ਪੈਂਹਠ ਦੇ ਵਿੱਚ। ਫਿਰ ਇਕਨੋਮਿਕ ਐਡਵਾਈਜ਼ਰ ਬਣੇ Ministry of Foreign Trade, Government of India ਦੇ ਵਿੱਚ ਉੱਨੀ ਸੌ ਛਿਆਹਠ ਤੋਂ ਉੱਨੀ ਸੌ ਉਣਹੱਤਰ ਤੱਕ। ਉਹਦੇ ਬਾਅਦ ਬਣੇ ਚੀਫ ਇਕਨੋਮਿਕ ਐਡਵਾਈਜ਼ਰ ਉੱਨੀ ਸੌ ਬਹੱਤਰ ਤੋਂ ਉੱਨੀ ਸੌ ਛਿਹੱਤਰ ਤੱਕ।
ਫਿਰ ਡਾਇਰੈਕਟਰ ਬਣੇ ਆਰ ਬੀ ਆਈ ਦੇ ਉੱਨੀ ਸੌ ਛਿਹੱਤਰ ਤੋਂ ਉੱਨੀ ਸੌ ਅੱਸੀ ਤੱਕ, ਗਵਰਨਰ ਬਣੇ ਆਰ ਬੀ ਆਈ ਦੇ ਉੱਨੀ ਸੌ ਬਿਆਸੀ ਤੋਂ ਉੱਨੀ ਸੌ ਪਚਾਸੀ ਤੱਕ, ਫਿਰ ਡਿਪਟੀ ਚੇਅਰਮੈਨ ਬਣੇ Planning Commission Government of India ਦੇ ਉੱਨੀ ਸੌ ਪਚਾਸੀ ਤੋਂ ਉੱਨੀ ਸੌ ਸਤਾਸੀ ਤੱਕ। ਫਾਈਨੈਂਸ ਮਿਨਿਸਟਰ ਰਹੇ ਸਾਡੇ ਉੱਨੀ ਸੌ ਇਕਾਨਵੇਂ ਤੋਂ ਉੱਨੀ ਸੌ ਛਿਆਨਵੇਂ ਤੱਕ ਅਤੇ ਰਾਜ ਸਭਾ ਦੇ ਮੈਂਬਰ ਵੀ ਰਹੇ ਗੌਰਮੈਂਟ ਆਫ ਇੰਡੀਆ ਦੇ ਵਿੱਚ ਉੱਨੀ ਸੌ ਛਿਆਨਵੇਂ ਤੋਂ ਉੱਨੀ ਸੌ ਅਠਾਨਵੇਂ। ਦੋ ਵਾਰ ਸਾਡੇ ਪ੍ਰਾਈਮ ਮਿਨਿਸਟਰ ਬਣੇ ਡਾਕਟਰ ਮਨਮੋਹਨ ਸਿੰਘ ਜੀ, ਜੋ ਕਿ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਰਹੇ। ਇਹ ਇਹਨਾਂ ਦਾ ਪੋਲੀਟੀਕਲ ਕੈਰੀਅਰ, ਇਹਨਾਂ ਦੀ ਐਜੂਕੇਸ਼ਨ ਜੋ ਸੀ। ਹੋਰ ਸਾਡੇ ਦੇਸ਼ ਨੂੰ ਇਹਨਾਂ ਦੇ ਅਨੇਕਾਂ ਹੀ ਯੋਗਦਾਨ ਨੇ, ਜਿਨ੍ਹਾਂ ਦੇ ਬਾਰੇ ਇਹਦੇ ਵਿੱਚ ਗੱਲ ਕਰਾਂਗੇ। ਮਨਮੋਹਨ ਸਿੰਘ ਜੀ ਨੇ ਸਾਡੇ ਇੰਡੀਆ ਨੂੰ ਇੱਕ ਲਾਇਸੈਂਸ ਨੀਤੀ ਤੋਂ ਮੁਕਤ ਕਰਵਾਇਆ ਅਤੇ ਲੈਂਡ ਐਕੁਆਜੀਸ਼ਨ ਐਕਟ ਬਣਾਇਆ, ਜਿਹਦੇ ਵਿੱਚ ਜੋ ਭੂਮੀ ਦਾ ਨਜਾਇਜ਼ ਕਬਜ਼ਿਆਂ ਤੋਂ ਹਟਾਇਆ ਅਤੇ ਲੋਕਾਂ ਨੂੰ ਭੂਮੀ ਦੇ ਅਧਿਕਾਰ ਦਿੱਤੇ। ਆਰ ਟੀ ਆਈ ਸਕੀਮ ਲੈ ਕੇ ਆਏ, ਜਿਹਦੇ ਵਿੱਚ ਰਾਈਟ ਟੂ ਇਨਫੋਰਮੇਸ਼ਨ ਐਕਟ, ਕੋਈ ਵੀ ਵਿਅਕਤੀ ਕਿਸੇ ਵੀ ਵਰਗ ਤੋਂ ਆਪਣੇ ਕਿਸੇ ਵੀ ਕੰਮ ਦੀ ਗੌਰਮੈਂਟ ਸਕੀਮ ਦੀ ਆਰ ਟੀ ਆਈ ਲੈ ਸਕਦਾ ਵੀ ਪੈਸਾ ਕਿੱਥੇ ਲੱਗ ਰਿਹਾ। ਉੱਨੀ ਸੌ ਚਾਰ ਤੋਂ ਉੱਨੀ ਸੌ ਨੌ ਤੱਕ ਇਹਨਾਂ ਨੇ National Rural Employment Guarantee Act, NREGA scheme ਲੈ ਕੇ ਆਏ, ਜਿਹਦੇ ਵਿੱਚ ਜੋ ਬਿਲੋ ਪਾਵਰਟੀ ਲਾਈਨ ਦੇ ਵਿਅਕਤੀ ਨੇ ਉਹਨਾਂ ਨੂੰ ਰੁਜ਼ਗਾਰ ਜਿਹੜਾ ਹੈ ਦਿੱਤਾ ਜਾਂਦਾ ਹੈ, ਰੁਜ਼ਗਾਰ ਦੀ ਗਰੰਟੀ। ਅਤੇ ਉਹਦੇ ਬਾਅਦ ਇਹਨਾਂ ਨੇ ਦੂਸਰੀ ਟਰਮ ਦੇ ਵਿੱਚ ਉੱਨੀ ਸੌ ਚੌਦਾਂ ਤੱਕ, ਦੋ ਹਜ਼ਾਰ ਚੌਦਾਂ ਤੱਕ, sorry, Right to Children Free and Compulsory Education Act, ਯਾਨੀ ਅੱਠਵੀਂ ਤੱਕ ਹਰ ਬੱਚਾ ਪੜ੍ਹੇਗਾ, ਫੇਲ ਨਹੀਂ ਕੀਤਾ ਜਾਏਗਾ। ਉਹਨਾਂ ਨੇ ਆਪਣੀ ਫੋਰਨ ਪਾਲਿਸੀ ਦੇ ਵਿੱਚ ਕਾਫੀ ਇਜ਼ਾਫਾ ਕੀਤਾ ਅਤੇ United States, China, European Union country ਦੇ ਵਿੱਚ ਉਹਨਾਂ ਨੇ ਕਾਫੀ ਰੋਲ ਅਦਾ ਕੀਤਾ ਬ੍ਰਿਕਸ ਗਰੁੱਪ ਦੇ ਵਿੱਚ। ਅਤੇ ਉਹਨਾਂ ਦੀ ਲੈਗੈਸੀ ਹੈ ਕਿ ਉਹਨਾਂ ਦੀ ਕਮਿਟਮੈਂਟ ਸੀ ਇੰਡੀਆ ਨੂੰ ਕਾਫੀ ਇਕਨੋਮਿਕ ਰਿਫੋਰਮਸ, ਬਦਲਾਵ ਕੀਤੇ, ਸੋਸ਼ਲ ਵੈਲਫੇਅਰ ਕੀਤੇ, ਇੰਟਰਨੈਸ਼ਨਲ ਕੋਆਪਰੇਸ਼ਨ ਦੇ ਵਿੱਚ ਉਹਨਾਂ ਨੇ ਕਾਫੀ ਜ਼ਿਆਦਾ ਭੂਮਿਕਾ ਅਦਾ ਕੀਤੀ। ਜਦੋਂ ਨਰਸਿਮਹਾ ਰਾਓ ਦੀ ਸਰਕਾਰ ਸੀ, ਉਸ ਵੇਲੇ ਸਾਡਾ ਇੰਡੀਆ ਜੋ ਹੈ ਚਾਈਨਾ ਦੀ ਵਾਰ ਦੇ ਨਾਲ ਇੰਡੀਆ ਜੂਝ ਕੇ ਆਇਆ ਸੀ ਨਾਈਨਟੀ ਵਨ ਨਾਈਨਟੀ ਟੂ ਦੇ ਵਿੱਚ, ਅਤੇ ਉਦੋਂ ਇੰਡੀਆ ਦੇ ਕੋਲੋਂ ਇੱਕ ਸੌ ਪੰਜਾਹ ਦਿਨਾਂ ਦਾ ਬੈਕਅਪ ਸੀ। ਤਾਂ ਇਹਨਾਂ ਨੇ ਉਸੇ ਟਾਈਮ ਜੋ ਸਾਡਾ ਇਕਨੋਮਿਕਲ ਕੈਰੀਅਰ ਆਪਣਾ ਸਾਂਭਿਆ, ਫਾਈਨੈਂਸ ਮਿਨਿਸਟਰ ਬਣੇ ਅਤੇ ਇਹਨਾਂ ਨੇ ਕਾਫੀ ਆਪਣੀ ਸੂਝ-ਬੂਝ ਦੇ ਨਾਲ ਇੰਡੀਆ ਨੂੰ ਇਸ ਇਕਨੋਮਿਕਸ ਕ੍ਰਾਈਸਿਸ ਤੋਂ ਬਾਹਰ ਕੱਢਿਆ ਅਤੇ ਇੰਡੀਆ ਦੇ ਵਿੱਚ ਭੁੱਖਮਰੀ ਦੀ ਸਮੱਸਿਆ, ਅਨਇੰਪਲੋਇਮੈਂਟ, ਹੋਰ ਕਾਫੀ ਜੋ ਸਮੇਂ ਦੀਆਂ ਲੋੜਾਂ ਸੀ, ਉਹ ਪੂਰੀਆਂ ਕੀਤੀਆਂ। ਉਹਨਾਂ ਦੇ ਜਾਣ ਤੋਂ ਬਾਅਦ ਕਾਫੀ ਜ਼ਿਆਦਾ ਉਹਨਾਂ 'ਤੇ ਵੀਡੀਓ ਬਣੀਆਂ। ਜਦੋਂ ਉਹ ਆਪਣੇ ਕਾਰਜਕਾਲ ਦੇ ਵਿੱਚ ਸਨ, ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਨ, ਅਤੇ ਉਹਨਾਂ ਨੂੰ ਕਾਫੀ ਟਰੋਲ ਕੀਤਾ ਜਾਂਦਾ ਸੀ ਕਿ ਇਹ ਜੋ ਹੈ ਸੋਨੀਆ ਗਾਂਧੀ ਜੀ ਦੇ ਇੱਕ ਪਪੇਟ ਨੇ, ਇਹ ਬਸ ਸਾਇਲੈਂਟ ਰਹਿੰਦੇ ਨੇ, ਘੱਟ ਬੋਲਦੇ ਨੇ। ਪਰ ਉਹ ਐਸੀ ਸ਼ਖਸੀਅਤ ਸੀ ਜਿਨ੍ਹਾਂ ਨੇ ਘੱਟ ਬੋਲ ਕੇ ਆਪਣੀ ਚੁੱਪ ਦੇ ਨਾਲ ਆਪਣਾ ਕਰਮ ਕੀਤਾ ਅਤੇ ਆਪਣੇ ਕਰਮ ਦੇ ਨਾਲ ਇੰਡੀਆ ਨੂੰ ਬੁਲੰਦੀਆਂ 'ਤੇ ਲੈ ਕੇ ਗਏ। ਜੀ ਡੀ ਪੀ ਦੇ ਵਿੱਚ ਉਹਨਾਂ ਨੇ ਇਜ਼ਾਫਾ ਕੀਤਾ। ਉਹਨਾਂ ਦੇ ਸਮੇਂ ਦੇ ਵਿੱਚ ਜਿਹੜਾ ਇੰਪਲਾਈ ਵਰਗ ਸੀ, ਕਰਮਚਾਰੀ ਵਰਗ ਸੀ, ਉਹ ਵੀ ਖੁਸ਼ ਸੀ। ਉਹਨਾਂ ਦੇ ਹੱਕਾਂ ਦਾ ਵੀ ਖਿਆਲ ਰੱਖਦੇ ਸਨ। ਗਰੀਬੀ, ਮਹਿੰਗਾਈ, ਇਹਦੇ 'ਤੇ ਵੀ ਕਾਫੀ ਉਹਨਾਂ ਦੀ ਨਜ਼ਰ ਰਹਿੰਦੀ ਸੀ ਕਿ ਮਹਿੰਗਾਈ ਨਾ ਵਧੇ। ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਮਹਿੰਗਾਈ ਨੂੰ ਇੰਨਾ ਵਧਣ ਨਹੀਂ ਦਿੱਤਾ। ਉਹਨਾਂ ਦੇ ਬਾਅਦ ਕਾਫੀ ਪੋਲੀਟੀਕਲ ਉਥਲ ਪੁਥਲ ਹੋਈ ਉਹਨਾਂ ਦੇ ਜਾਣ ਦੇ ਬਾਅਦ। ਜਿਹੜੀ ਮੌਜੂਦਾ ਸਰਕਾਰ ਹੈ, ਮੈਂ ਕਿਸੇ ਸਰਕਾਰ ਦੀ ਨਿੰਦਿਆ ਨਹੀਂ ਕਰਾਂਗਾ, ਤੁਸੀਂ ਬਖੂਬੀ ਜਾਣਦੇ ਹੋ ਕਿ ਹੁਣ ਜੀ ਐਸ ਟੀ ਵਰਗੇ ਟੈਕਸ ਆ ਗਏ ਨੇ, ਨੋਟਬੰਦੀ ਹੋਈ, ਕਰੋਨਾ ਆਇਆ, ਅਤੇ ਇਹਦੇ ਵਿੱਚ ਅਨੇਕਾਂ ਹੀ ਸਰਕਾਰ ਨੇ ਆਪਣੀਆਂ ਪਲੈਨਿੰਗ ਕਰਕੇ ਗਰੀਬ ਲੋਕਾਂ ਦੀ ਜੇਬ 'ਚੋਂ ਪੈਸਾ ਕਢਾ ਲਿਆ। ਹੁਣ ਜਿਹੜਾ ਗਰੀਬ ਹੋਰ ਗਰੀਬ ਹੋ ਗਿਆ, ਗਰੀਬਾਂ ਦੇ ਬਾਰੇ ਸਰਕਾਰ ਕੁਛ ਨਹੀਂ ਸੋਚਦੀ। ਇਸ ਵੇਲੇ ਹਾਈਐਸਟ ਜਿਹੜੀ ਜੀ ਐਸ ਟੀ ਹੈ, ਐਜੂਕੇਸ਼ਨ 'ਤੇ ਲਗਾਈ ਜਾ ਰਹੀ ਹੈ, ਜੀ ਐਸ ਟੀ ਸਟੇਸ਼ਨਰੀ 'ਤੇ ਲਗਾਈ ਜਾ ਰਹੀ ਹੈ। ਹੋਰ ਵੀ ਅਨੇਕਾਂ ਚੀਜ਼ਾਂ ਨੇ ਜਿਨ੍ਹਾਂ ਨੂੰ ਦੇਖ ਕੇ ਅਣਦੇਖਾ ਕੀਤਾ ਜਾ ਰਿਹਾ, ਪਰ ਲੋਕ ਉਹਦੇ ਪ੍ਰਤੀ ਆਪਣੀ ਆਵਾਜ਼ ਨਹੀਂ ਉਠਾ ਰਹੇ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਕਨੋਮਿਕ ਬਦਲਾਵ ਦੀ ਲੋੜ ਹੈ। ਜਿਸ ਜਗ੍ਹਾ 'ਤੇ ਮਨਮੋਹਨ ਸਿੰਘ ਜੀ ਛੱਡ ਕੇ ਗਏ ਸੀ, ਜਦੋਂ ਉਹਨਾਂ ਨੇ ਪੋਲੀਟੀਕਲ ਕੈਰੀਅਰ ਛੱਡਿਆ, ਅਤੇ ਅੱਜ ਦੇ ਸਮੇਂ 'ਚ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੁਣ ਕਿੰਨੀ ਜ਼ਿਆਦਾ ਉਥਲ ਪੁਥਲ ਦੇਸ਼ 'ਚ ਹੋਈ ਹੈ, ਮਹਿੰਗਾਈ ਘਟੀ ਹੈ ਕਿ ਵਧੀ ਹੈ, ਇਹਦੇ ਬਾਰੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਮੈਂ ਕਿਸੇ ਦੀ ਇੱਥੇ ਬੁਰਾਈ ਨਹੀਂ ਕਰਾਂਗਾ। ਬਸ ਇਸ ਵੀਡੀਓ ਦੇ ਵਿੱਚ ਉਹਨਾਂ ਦਾ ਪੋਲੀਟੀਕਲ ਕੈਰੀਅਰ, ਉਹਨਾਂ ਦੀ ਫੈਮਿਲੀ, ਉਹਨਾਂ ਦਾ ਐਜੂਕੇਸ਼ਨ ਕੈਰੀਅਰ, ਦੇਸ਼ ਨੂੰ ਉਹਨਾਂ ਦਾ ਯੋਗਦਾਨ, ਉਹਨਾਂ ਦਾ ਸਿੰਪਲ ਲਾਈਫ ਸਟਾਈਲ, ਉਹਦੇ ਬਾਰੇ ਇਸ ਵੀਡੀਓ 'ਚ ਤੁਹਾਨੂੰ ਦੱਸਿਆ। ਕੁਛ ਵੀਡੀਓ, ਕੁਛ ਫੋਟੋਜ਼ ਮੈਂ ਸਾਂਝੀਆਂ ਕੀਤੀਆਂ ਨੇ ਅਤੇ ਉਹਨਾਂ ਦੇ ਬਾਰੇ ਜਿੰਨਾ ਮਰਜ਼ੀ ਤੁਸੀਂ ਰਿਸਰਚ ਕਰ ਲਓ, ਉਨਾ ਥੋੜ੍ਹਾ ਹੈ। ਤਾਂ ਇਹੋ ਜਿਹੇ ਜਿਹੜੇ ਵਿਅਕਤੀ ਹੈ, ਵਾਰ-ਵਾਰ ਪੈਦਾ ਨਹੀਂ ਹੁੰਦੇ, ਸਦੀਆਂ ਦੇ ਵਿੱਚ ਮਿਲੀਅਨਸ ਆਫ ਈਅਰ ਦੇ ਬਾਅਦ ਐਸੇ ਵਿਅਕਤੀ ਪੈਦਾ ਹੁੰਦੇ ਆ। ਤੋ ਇਹਨਾਂ ਨੂੰ ਪੜ੍ਹਨਾ ਚਾਹੀਦਾ ਹੈ, ਇਹਨਾਂ ਦੀ ਇਕਨੋਮਿਕਸ ਦੀ ਸਟੱਡੀ ਪੜ੍ਹਨੀ ਚਾਹੀਦੀ ਹੈ।
ਠੀਕ ਹੈ ਜੀ। ਇਹਨੂੰ ਪੜ੍ਹ ਕੇ ਹੀ ਫੋਰਨ ਦੇ ਵਿੱਚ ਕਾਫੀ ਪਲੈਨਿੰਗ ਕੀਤੀ ਜਾਂਦੀ ਹੈ, ਨੀਤੀਆਂ ਬਣਾਈਆਂ ਜਾਂਦੀਆਂ ਨੇ, ਉਹਨਾਂ 'ਤੇ ਕੰਮ ਕੀਤਾ ਜਾਂਦਾ ਅਤੇ ਅਸੀਂ ਇਹਨਾਂ ਦੇ ਜੀਵਨ ਤੋਂ, ਇਹਨਾਂ ਦੀ ਜੀਵਨ ਸ਼ੈਲੀ ਤੋਂ, ਲਾਈਫ ਸਟਾਈਲ ਤੋਂ ਚੰਗੀ ਸੇਧ ਲੈ ਸਕਦੇ ਹਾਂ ਅਤੇ ਆਪਣੇ ਦੇਸ਼, ਆਪਣੀ ਕੌਮ ਲਈ ਵਧੀਆ ਕਰ ਸਕਦੇ ਹਾਂ। ਮੇਰਾ ਇੱਕ ਵਾਰ ਫਿਰ ਤੋਂ ਇਹਨਾਂ ਨੂੰ ਨਮਨ ਹੈ। ਪਰਮਾਤਮਾ ਇਹਨਾਂ ਦੀ ਆਤਮਾ ਨੂੰ ਆਪਣੇ ਚਰਨੀ ਨਿਵਾਜ਼ੇ। ਧੰਨਵਾਦ। ਉਮੀਦ ਕਰਦਾ ਅੱਜ ਦੀ ਵੀਡੀਓ ਚੰਗੀ ਲੱਗੀ ਹੋਏਗੀ। ਹੋਰ ਕਿਸੇ ਦਿਨ ਕਿਸੇ ਹੋਰ ਪਰਸਨੈਲਿਟੀ ਦੇ ਉੱਤੇ ਚਰਚਾ ਕਰਾਂਗੇ। ਤਦ ਤੱਕ ਲਈ thank you very much.